ਦੋਸਤੋ, ਅੱਜ ਅਸੀਂ ਆਜ਼ਾਦ ਹਾਂ। ਅਸੀਂ ਜੋ ਚਾਹੇ ਉਹ ਖਾ ਸਕਦੇ ਹਾਂ, ਜੋ ਚਾਹੇ ਉਹ ਪਹਿਨ ਸਕਦੇ ਹਾਂ ਅਤੇ ਜੋ ਸਾਡਾ ਮਨ ਕਰੇ ਉਹ ਕਰ ਸਕਦੇ ਹਾਂ। ਪਰ ਤੁਸੀਂ ਮੰਨੋਗੇ ਕਿ ਦੁਨੀਆ ਦੇ ਵਿੱਚ ਅੱਜ ਵੀ ਇੱਕ ਅਜਿਹਾ ਦੇਸ਼ ਹੈ ਜਿੱਥੇ ਲੋਕ ਕੈਦੀਆਂ ਦੇ ਵਾਂਗ ਰਹਿੰਦੇ ਹਨ। ਉਹਨਾਂ ਦੇ ਕੋਲ ਘਰ ਤਾਂ ਹੈ, ਪਰ ਆਜ਼ਾਦੀ ਨਹੀਂ ਹੈ। ਉਹ ਦੇਸ਼ ਵਿੱਚੋਂ ਸਾਰੇ ਲੋਕ ਭੱਜ ਜਾਣਾ ਚਾਹੁੰਦੇ ਨੇ, ਪਰ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਦੀ ਇਹ ਇੱਛਾ ਵੀ ਪੂਰੀ ਨਹੀਂ ਹੋ ਸਕਦੀ। ਜੇਕਰ ਕੋਈ ਉੱਥੋਂ ਭੱਜਣਾ ਚਾਹੇ ਤਾਂ ਭੱਜ ਵੀ ਨਹੀਂ ਸਕਦਾ, ਕਿਉਂਕਿ ਜੇ ਕੋਈ ਭੱਜਿਆ ਫੜਿਆ ਜਾਂਦਾ ਹੈ ਤਾਂ ਉਹਦੇ ਨਾਲ ਉਹ ਉਹ ਸਲੂਕ ਹੁੰਦਾ ਹੈ ਜਿਸ ਨੂੰ ਸੋਚ ਕੇ ਹੀ ਸਾਨੂੰ ਕੰਬਣੀ ਚੜ੍ਹ ਜਾਂਦੀ ਹੈ। ਅੱਜ ਅਸੀਂ ਗੱਲ ਕਰ ਰਹੇ ਹਾਂ ਕਿਮ ਜੋਂਗ ਦੇ ਦੇਸ਼ ਨਾਰਥ ਕੋਰੀਆ ਬਾਰੇ। ਕਿਵੇਂ ਉਸ ਇਕੱਲੇ ਬੰਦੇ ਨੇ ਆਪਣੇ ਦੇਸ਼ ਦੇ ਲੋਕਾਂ ਦਾ ਜੀਵਨ ਨਰਕ ਬਣਾ ਕੇ ਰੱਖ ਦਿੱਤਾ ਹੈ। ਨਾਰਥ ਕੋਰੀਆ ਦੇ ਲੋਕ ਕਿਮ ਜੋਂਗ ਦੀ ਚੁੰਗਲ ਵਿੱਚੋਂ ਅੱਜ ਵੀ ਭੱਜ ਜਾਣਾ ਚਾਹੁੰਦੇ ਨੇ ਅਤੇ ਉਹ ਸਾਊਥ ਕੋਰੀਆ ਜਾਣਾ ਚਾਹੁੰਦੇ ਨੇ, ਪਰ ਉਹ ਇਹ ਕਰ ਨਹੀਂ ਸਕਦੇ ਕਿਉਂਕਿ ਉੱਥੋਂ ਦਾ ਕਿਮ ਜੋਂਗ ਉਹਨਾਂ ਨੂੰ ਭੱਜਣ ਹੀ ਨਹੀਂ ਦਿੰਦਾ। ਨਾਰਥ ਕੋਰੀਆ ਦੇ ਲੋਕਾਂ ਕੋਲ ਨਾ ਹੀ ਆਪਣੀ ਪਸੰਦ ਦਾ ਖਾਣ ਨੂੰ ਹੈ ਅਤੇ ਨਾ ਹੀ ਪਹਿਨਣ ਨੂੰ। ਇੱਥੋਂ ਦੇ ਲੋਕਾਂ ਦੀ ਕਮਾਈ ਬਹੁਤ ਘੱਟ ਹੈ, ਇਸ ਲਈ ਉਹ ਨਾਰਥ ਕੋਰੀਆ ਨੂੰ ਛੱਡ ਕੇ ਸਾਊਥ ਕੋਰੀਆ ਨੂੰ ਜਾਣਾ ਚਾਹੁੰਦੇ ਨੇ। ਪਰ ਇੱਕ ਵਧੀਆ ਗੱਲ ਇਹ ਹੈ ਕਿ ਸਾਊਥ ਕੋਰੀਆ ਦੀ ਸਰਕਾਰ ਨਾਰਥ ਕੋਰੀਆ ਨੂੰ ਅੱਜ ਵੀ ਆਪਣਾ ਭਾਈ ਮੰਨਦੀ ਹੈ ਅਤੇ ਉੱਥੋਂ ਦੇ ਆਉਣ ਵਾਲੇ ਨੂੰ ਉਹ ਕੰਮ, ਘਰ ਅਤੇ ਹੋਰ ਬਹੁਤ ਸਾਰੀਆਂ ਸਹੂਲਤਾਂ ਦਿੰਦੀ ਹੈ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੁਣ ਤੱਕ ਸਿਰਫ ਇੱਕ ਹਜ਼ਾਰ ਲੋਕ ਹੀ ਸਾਊਥ ਕੋਰੀਆ ਪਹੁੰਚਣ ਲਈ ਕਾਮਯਾਬ ਹੋਏ ਹਨ ਅਤੇ ਬਹੁਤ ਸਾਰੇ ਲੋਕ ਫੜੇ ਵੀ ਗਏ ਅਤੇ ਜੋ ਉਹਨਾਂ ਨਾਲ ਹੋਇਆ ਉਹ ਜਾਣ ਕੇ ਤੁਸੀਂ ਬਹੁਤ ਹੈਰਾਨ ਹੋ ਜਾਵੋਗੇ। ਤੁਸੀਂ ਸੋਚਦੇ ਹੋਵੋਗੇ ਕਿ ਨਾਰਥ ਕੋਰੀਆ ਦੀਆਂ ਸੀਮਾ ਉੱਤੇ ਇਹੋ ਜਿਹਾ ਕੀ ਹੈ ਜਿਸ ਕਾਰਨ ਲੋਕ ਇੱਥੋਂ ਭੱਜ ਨਹੀਂ ਸਕਦੇ। ਅੱਜ ਤੁਹਾਨੂੰ ਨਾਰਥ ਕੋਰੀਆ ਦੇ ਕੁਝ ਕਾਨੂੰਨਾਂ ਬਾਰੇ ਦੱਸਦੇ ਹਾਂ। ਇਸ ਦੇਸ਼ ਵਿੱਚ ਇੱਕ ਸਿਸਟਮ ਨੂੰ ਮੰਨਿਆ ਜਾਂਦਾ ਹੈ। ਇਹ ਸਿਸਟਮ ਨਾਰਥ ਕੋਰੀਆ ਦੇ ਲੋਕਾਂ ਨੂੰ ਤਿੰਨ ਭਾਗਾਂ ਵਿੱਚ ਵੰਡਦਾ ਹੈ। ਪਹਿਲਾ ਭਾਗ ਆਉਂਦਾ ਹੈ ਕੋਰ। ਇਹ ਭਾਗ ਵਿੱਚ ਨਾਰਥ ਕੋਰੀਆ ਦੇ ਅਠਾਈ ਪਰਸੈਂਟ ਲੋਕ ਹਨ। ਇਹ ਅਠਾਈ ਪਰਸੈਂਟ ਵਿੱਚ ਉਹ ਲੋਕ ਸ਼ਾਮਲ ਹਨ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ ਸੀ, ਜਿਨ੍ਹਾਂ ਨੇ ਜੰਗ ਵਿੱਚ ਸ਼ਾਮਿਲ ਹੋ ਕੇ ਦੇਸ਼ ਦੀ ਸੇਵਾ ਕੀਤੀ ਸੀ। ਦੂਸਰਾ ਭਾਗ ਆਉਂਦਾ ਹੈ ਵੇਵਰਿੰਗ। ਇਹ ਲੋਕ ਸਰਕਾਰ ਦੀ ਨਜ਼ਰਾਂ ਵਿੱਚ ਜਮਾਂ ਸਿੱਧੇ ਸਾਦੇ ਹੁੰਦੇ ਨੇ। ਉਹ ਲੋਕ ਕੰਮ 'ਤੇ ਜਾਂਦੇ ਨੇ, ਘਰੇ ਆਉਂਦੇ ਨੇ ਅਤੇ ਖਾ ਕੇ ਸੌਂ ਜਾਂਦੇ ਨੇ। ਇਸੇ ਤਰ੍ਹਾਂ ਇਹਨਾਂ ਦੀ ਪੂਰੀ ਜ਼ਿੰਦਗੀ ਗੁਜ਼ਰ ਜਾਂਦੀ ਹੈ। ਤੀਜੇ ਭਾਗ ਵਿੱਚ ਲੋਕ ਆਉਂਦੇ ਹਨ, ਉਹਨਾਂ ਨੂੰ ਕਿਹਾ ਜਾਂਦਾ ਹੈ ਹੋਸਟਾਈਲ। ਇਹ ਭਾਗ ਵਿੱਚ ਉਹਨਾਂ ਲੋਕਾਂ ਨੂੰ ਸ਼ਾਮਿਲ ਕੀਤਾ ਗਿਆ ਹੈ ਜਾਂ ਤਾਂ ਕੋਈ ਗਲਤ ਕੰਮ ਕਰਦੇ ਨੇ ਉਹ ਅਤੇ ਜਾਂ ਜੋ ਕਿਸੇ ਵੀ ਧਰਮ ਨੂੰ ਮੰਨਦੇ ਨੇ। ਇਹ ਇਸ ਲਈ ਕਿਉਂਕਿ ਉੱਥੋਂ ਦੇ ਕਿਮ ਯੋਂਗ ਦਾ ਮੰਨਣਾ ਹੈ ਕਿ ਉਸ ਤੋਂ ਵੱਡਾ ਕੋਈ ਭਗਵਾਨ ਨਹੀਂ ਹੈ। ਇੱਥੋਂ ਦੇ ਲੋਕਾਂ ਦੇ I card ਉੱਪਰ ਲਿਖਿਆ ਹੁੰਦਾ ਹੈ ਕਿ ਉਹ ਕੀ ਕੰਮ ਕਰੇਗਾ ਅਤੇ ਉਸ ਨੂੰ ਕਿੰਨੇ ਰੁਪਏ ਮਿਲਣਗੇ, ਉਹ ਕਿੱਥੇ ਜਾਵੇਗਾ, ਕਿੱਥੇ ਰਹੇਗਾ, ਕੀ ਖਾਵੇਗਾ ਅਤੇ ਕੀ ਪਹਿਨੇਗਾ। ਇਹ ਸਾਰਾ ਕੁਝ ਉਹਨਾਂ ਦੀ I D ਉੱਪਰ ਲਿਖਿਆ ਹੁੰਦਾ ਹੈ।
ਇਹ ਤੀਸਰੇ ਭਾਗ ਦੇ ਲੋਕਾਂ ਕੋਲ ਨਾ ਤਾਂ ਹੱਸਣ ਦੀ ਆਜ਼ਾਦੀ ਹੈ ਤੇ ਨਾ ਹੀ ਖੁਦ ਵਿਆਹ ਕਰਵਾਉਣ ਦੀ। ਅਤੇ ਕਿਮ ਦੇ ਪਰਿਵਾਰ ਦੀਆਂ ਤਸਵੀਰਾਂ ਹਰ ਇੱਕ ਘਰ ਵਿੱਚ ਹੋਣੀਆਂ ਲਾਜ਼ਮੀ ਹਨ ਅਤੇ ਉਹਨਾਂ ਨੂੰ ਹਰ ਰੋਜ਼ ਸਾਫ਼ ਕੀਤਾ ਜਾਣਾ ਚਾਹੀਦਾ ਹੈ। ਮੋਬਾਇਲ, ਇੰਟਰਨੈਟ ਇੱਥੋਂ ਦੇ ਲੋਕਾਂ ਵਾਸਤੇ ਸਿਰਫ ਇਹ ਇੱਕ ਸੁਪਨਾ ਹੀ ਹੈ। ਇਹੀ ਕਾਰਨ ਹੈ ਕਿ ਨਾਰਥ ਕੋਰੀਆ ਦੇ ਲੋਕ ਆਪਣੇ ਦੇਸ਼ ਨੂੰ ਛੱਡ ਕੇ ਭੱਜ ਜਾਣਾ ਚਾਹੁੰਦੇ ਨੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿ ਜੋ ਲੋਕ ਇੱਥੋਂ ਭੱਜੇ ਜਾਂਦੇ ਫੜੇ ਜਾਂਦੇ ਹਨ ਤਾਂ ਉਹਨਾਂ ਨਾਲ ਕੀ ਹੁੰਦਾ ਹੈ। ਸਾਲ ਦੋ ਹਜ਼ਾਰ ਗਿਆਰਾਂ ਦੇ ਵਿੱਚ ਲੋਕਾਂ ਲਈ ਭੱਜਣਾ ਇੰਨਾ ਮੁਸ਼ਕਿਲ ਨਹੀਂ ਹੁੰਦਾ ਸੀ ਅਤੇ ਜਦੋਂ ਦੇ ਕਿਮ ਯੋਂਗ ਸੱਤਾ ਵਿੱਚ ਆਏ ਹਨ, ਸਾਰਾ ਕੁਝ ਬਦਲ ਗਿਆ ਹੈ। ਉਹਨਾਂ ਨੇ ਬਾਰਡਰਾਂ ਉੱਪਰ ਭਾਰੀ ਸੰਖਿਆ ਵਿੱਚ ਸੈਨਿਕਾਂ ਨੂੰ ਤਾਇਨਾਤ ਕਰ ਦਿੱਤਾ ਹੈ ਤੇ ਬਾਰਡਰ 'ਤੇ ਜੋ ਤਾਰਾਂ ਲੱਗੀਆਂ ਹੋਈਆਂ ਹਨ, ਉਹਨਾਂ ਵਿੱਚ ਚੌਵੀ ਘੰਟੇ ਕਰੰਟ ਹੁੰਦਾ ਹੈ। ਅਤੇ ਜੇਕਰ ਕੋਈ ਇਹ ਸਾਰਾ ਕੁਝ ਪਾਰ ਕਰਕੇ ਭੱਜਦਾ ਹੈ, ਜੇ ਕੋਈ ਫੜਿਆ ਜਾਂਦਾ ਹੈ ਤਾਂ ਪੂਰੇ ਭਰੇ ਬਾਜ਼ਾਰ ਵਿੱਚ ਉਸ ਨੂੰ ਲਿਆ ਕੇ ਸਾਰੇ ਲੋਕਾਂ ਦੇ ਸਾਹਮਣੇ ਗੋਲੀ ਮਾਰ ਦਿੱਤੀ ਜਾਂਦੀ ਹੈ। ਇਹ ਇਸ ਲਈ ਕੀਤਾ ਜਾਂਦਾ ਹੈ ਕਿ ਲੋਕਾਂ ਨੂੰ ਉਹ ਇਹ ਦਿਖਾਉਂਦੇ ਹਨ ਕਿ ਕੋਈ ਹੋਰ ਇਸ ਨੂੰ ਕਰਨ ਦੀ ਦੁਬਾਰਾ ਕੋਸ਼ਿਸ਼ ਨਾ ਕਰੇ। ਅਤੇ ਫਿਰ ਵੀ ਜੇ ਕੋਈ ਭੱਜਣ ਵਿੱਚ ਕਾਮਯਾਬ ਹੋ ਜਾਂਦਾ ਹੈ ਤਾਂ ਕਿਮ ਯੋਂਗ ਉਸਦੇ ਪਰਿਵਾਰ ਦਾ ਜਿਉਣਾ ਹਰਾਮ ਕਰ ਦਿੰਦਾ ਹੈ। ਉਹਨਾਂ ਦੇ ਪਰਿਵਾਰ ਨੂੰ ਬਹੁਤ ਜ਼ਿਆਦਾ ਤਸੀਹੇ ਦਿੱਤੇ ਜਾਂਦੇ ਹਨ। ਇਸ ਲਈ ਬਹੁਤ ਸਾਰੇ ਲੋਕ ਭੱਜਣ ਦੀ ਕੋਸ਼ਿਸ਼ ਨਹੀਂ ਕਰਦੇ ਕਿਉਂਕਿ ਉਹ ਆਪਣੇ ਪਰਿਵਾਰ ਨੂੰ ਖਤਰੇ ਵਿੱਚ ਪਾਉਣਾ ਨਹੀਂ ਚਾਹੁੰਦੇ। ਪਰਿਵਾਰ ਦੀਆਂ ਅਗਲੀਆਂ ਤਿੰਨ ਪੀੜ੍ਹੀਆਂ ਨੂੰ ਇਹ ਸਜ਼ਾ ਭੁਗਤਣੀ ਪੈਂਦੀ ਹੈ। ਉਹਨਾਂ ਦੇ ਪਰਿਵਾਰ ਨਾਲ ਅਜਿਹਾ ਸਲੂਕ ਕੀਤਾ ਜਾਂਦਾ ਹੈ ਜਿਵੇਂ ਕਿਸੇ ਅੱਤਵਾਦੀ ਦੇ ਪਰਿਵਾਰ ਨਾਲ ਕੀਤਾ ਜਾਂਦਾ। ਇੰਨਾ ਹੀ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।